ਜਿਹਦੇ ਵਿੱਚ BJP ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਚਾਹੇ ਐਮਪੀ ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ ਵੀਹ ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਪੂਰੇ ਦੇ ਪੂਰੇ ਟੋਲ ਪਲਾਜ਼ੇ ਆ, ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ ਵੀਹ ਤਰੀਕ ਤੋਂ ਲੈ ਕੇ।
ਲੁਧਿਆਣਾ 'ਚ ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਵਿੱਚ ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਕਰ ਵੱਡਾ ਖੁਲਾਸਾ ਕੀਤਾ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਵੀਹ, ਇੱਕੀ, ਬਾਈ ਨੂੰ ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕੀਤੇ ਜਾਣਗੇ। ਇਸ ਤੋਂ ਇਲਾਵਾ ਟੋਲ ਪਲਾਜ਼ੇ ਵੀ ਬੰਦ ਰੱਖੇ ਜਾਣਗੇ। ਉਧਰ ਸੜਕੀ ਆਵਾਜਾਈ ਅਤੇ ਰੇਲ ਰੋਕੋ ਅੰਦੋਲਨ ਨੂੰ ਉਹਨਾਂ ਸਾਫ਼ ਇਨਕਾਰ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਮੀਟਿੰਗ ਵਿੱਚ ਕਈ ਅਹਿਮ ਮੁੱਦਿਆਂ ਤੇ ਗੱਲਬਾਤ ਹੋਈ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕਰਦੀ ਤਾਂ ਇਸ ਤੋਂ ਅੱਗੇ ਬਾਈ ਤਰੀਕ ਤੋਂ ਬਾਅਦ ਅਗਲਾ ਐਕਸ਼ਨ ਲਿਆ ਜਾਵੇਗਾ।
ਫਿਰ ਮੈਂ ਅਖੀਰ 'ਚ ਮੈਂ
ਸੰਯੁਕਤ ਮੋਰਚਾ ਪੰਜਾਬ, ਜਿਹਦੇ ਵਿੱਚ ਸੈਂਤੀ ਜਥੇਬੰਦੀਆਂ ਸ਼ਾਮਲ ਹੈ, ਉਹਨਾਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਪਹਿਲਾਂ ਸੋਲਾਂ ਤਰੀਕ ਦਾ ਜਿਹੜਾ ਭਾਰਤ ਬੰਦ ਹੈ ਕੀਤਾ, ਬੜਾ ਸਹਿਯੋਗ ਦਿੱਤਾ ਲੋਕਾਂ ਨੇ, ਉਹਦੇ 'ਤੇ ਅਸੀਂ ਸਾਰੇ ਹੀ ਸੰਤੁਸ਼ਟ ਹੋਏ ਹਾਂ। ਪਹਿਲਾ ਏਜੰਡਾ ਇਹ ਸੀ। ਦੂਜਾ ਏਜੰਡਾ ਇਹ ਸੀ ਕਿ ਅਗਲਾ ਪ੍ਰੋਗਰਾਮ ਦੇਸ਼ ਭਰ ਦੇ ਵਿੱਚ ਦਿੱਤਾ ਜਾਵੇ। ਉਹ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਲਿਖਿਆ, ਇੱਕ ਵਾਰ ਵੀਹ ਤਰੀਕ, ਇੱਕੀ ਤਰੀਕ ਅਤੇ ਬਾਈ ਤਰੀਕ, ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਲਿਖਿਆ, ਜਿਹਦੇ ਵਿੱਚ BJP ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਚਾਹੇ ਐਮਪੀ ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ ਵੀਹ ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਨਾਲ ਦੀ ਨਾਲ ਜਿਹੜੇ ਪੰਜਾਬ ਦੇ ਵਿੱਚ ਪੂਰੇ ਦੇ ਪੂਰੇ ਟੋਲ ਪਲਾਜ਼ੇ ਆ, ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ ਵੀਹ ਤਰੀਕ ਤੋਂ ਲੈ ਕੇ
ਬਾਈ ਤੱਕ।
ਜਿੱਥੇ ਤੱਕ ਕੋਈ ਟੋਲ ਪਲਾਜ਼ਾ ਵੀ ਨਹੀਂ, ਕੋਈ BJP ਦਾ ਲੀਡਰ ਵੀ ਨਹੀਂ, ਉਸ ਜ਼ਿਲ੍ਹੇ ਦੀ ਕਮੇਟੀ ਦੇ ਅਨੁਸਾਰ ਉਹ ਡੀਸੀ ਦਫ਼ਤਰਾਂ ਅੱਗੇ ਪੱਕੇ ਮੋਰਚੇ ਲਾ ਕੇ ਬੈਠਣਗੇ। ਇਹ ਲਗਾਤਾਰ ਦਿਨ ਰਾਤ ਚੱਲਣਗੇ। ਬਾਈ ਇੱਕੀ ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਉਹ ਮੀਟਿੰਗ ਦੇ ਵਿੱਚ ਵੀ ਅਸੀਂ ਪੰਜਾਬ ਵੱਲੋਂ ਇਹ ਮੰਗ ਕਰਾਂਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਉਹਨੂੰ ਸ਼ੁਰੂ ਕਰ ਦਿੱਤਾ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਹੈ, ਐਮ ਐਸ ਪੀ ਦੀ ਗਰੰਟੀ ਵਾਲਾ ਕਾਨੂੰਨ, ਮੁਕੱਦਮੇ ਦਰਜ ਕੀਤੇ ਆ ਜਿਹੜੇ ਲੀਡਰਾਂ ਦੇ ਉੱਪਰ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ, ਫਸਲੀ ਬੀਮਾ ਯੋਜਨਾ ਸਰਕਾਰੀ ਤੌਰ 'ਤੇ ਬਣਾਉਣ ਦੇ ਲਈ, ਟੋਟਲ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਉਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ, ਅਤੇ ਜਿਹੜੀ ਬੁਢਾਪਾ ਪੈਨਸ਼ਨ ਆ ਸੱਠ ਸਾਲ ਦੀ ਉਮਰ ਦੇ ਵਿੱਚ ਕਿਸਾਨ ਹੈ ਚਾਹੇ ਮਜ਼ਦੂਰ ਹੈ, ਪਤੀ ਪਤਨੀ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਉਹ ਪੈਨਸ਼ਨ ਦਿੱਤੀ ਜਾਵੇ ਸੈਂਟਰ ਸਰਕਾਰ ਵੱਲੋਂ। ਇਹ ਲਗਾਤਾਰ ਤਿੰਨ ਮੰਗਾਂ ਐਡ ਕੀਤੀਆਂ, ਬਾਕੀ ਮੰਗਾਂ ਸਾਡੀਆਂ ਪਹਿਲੀਆਂ ਹੀ ਰਹਿੰਦੀਆਂ। ਜਦ ਤੱਕ ਇਹ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ। ਜਿੱਥੋਂ ਤੱਕ ਰਿਪਰੈਸ਼ਨ ਦਾ ਸਵਾਲ ਹੈ, ਜਿਹੜਾ ਸ਼ੰਭੂ ਬਾਰਡਰ 'ਤੇ ਹੋਇਆ ਜਾਂ ਖਨੌਰੀ ਬਾਰਡਰ 'ਤੇ ਹੋਇਆ, ਜਾਂ ਜੇ ਹੋਰ ਕਰਦੀ ਹੈ ਸਰਕਾਰ, ਤਾਂ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਸ ਗੱਲ ਦਾ। ਪਰ ਆਪਣੇ ਤੌਰ 'ਤੇ ਸੰਯੁਕਤ ਮੋਰਚਾ ਪੂਰੇ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਹੈ ਇਹ ਸ਼ੁਰੂ ਕਰਨ ਜਾ ਰਿਹਾ।
ਪੰਜਾਬ ਦੇ ਵਿੱਚ ਬੀਜੇਪੀ ਦੇ ਜਿੰਨੇ ਆਗੂ ਨੇ, ਚਾਹੇ ਉਹ ਜ਼ਿਲ੍ਹਾ ਪੱਧਰ ਦੇ ਨੇ, ਚਾਹੇ ਉਹ ਕੇਂਦਰ ਦੇ ਨੇ, ਜ਼ਿਲ੍ਹਾ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ, ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ, ਘਰਾਂ ਦਾ ਘਿਰਾਓ ਨਹੀਂ, ਕਈ ਵਾਰੀ ਸ਼ਬਦਾਂ ਦਾ ਹੇਰਫੇਰ ਹੋ ਜਾਂਦਾ, ਰੋਸ ਪ੍ਰਦਰਸ਼ਨ ਕਰਨੇ ਨੇ। ਟੋਲ ਪਲਾਜ਼ੇ ਪੂਰੇ ਪੰਜਾਬ 'ਚ ਤਿੰਨ ਦਿਨ ਵਾਸਤੇ ਫ੍ਰੀ ਕਰਨੇ ਨੇ। ਇਸ ਦੇ ਨਾਲ ਨਾਲ ਜਿੱਥੇ ਕੋਈ ਸਾਥੀ ਨੇ ਜਿਵੇਂ ਦੱਸਿਆ ਵੀ ਜ਼ਿਲ੍ਹਾ ਪੱਧਰ 'ਤੇ ਜੇਕਰ ਕੋਈ ਬੀਜੇਪੀ ਦਾ ਕੋਈ ਮੰਤਰੀ ਜਾਂ ਇਸ ਤਰ੍ਹਾਂ ਨਹੀਂ ਹੈ ਤਾਂ ਉਹ ਡੀਸੀ ਦਫ਼ਤਰ ਅੱਗੇ ਵੀ ਜਾਣਗੇ ਸਾਥੀ। ਮੁੱਖ ਤੌਰ 'ਤੇ ਵੀਹ, ਇੱਕੀ, ਬਾਈ ਤਰੀਕ ਹੈ। ਮੁੱਖ ਤੌਰ 'ਤੇ ਸਾਡਾ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ। ਕੇਂਦਰ ਸਰਕਾਰ ਹੈ ਜਿਹੜੀ, ਉਹ ਸਾਡੇ ਸਮਝੌਤਾ ਹੋਇਆ ਸੀ ਉਹ ਦਿੱਲੀ ਮੋਰਚੇ ਤੋਂ ਬਾਅਦ, ਉਦੋਂ ਤੋਂ ਲੈ ਕੇ ਲਗਾਤਾਰ ਸਾਨੂੰ ਇਸ 'ਤੇ ਗੁੰਮਰਾਹ ਕਰ ਰਹੀ ਹੈ। ਕਦੇ ਉਹ ਬਿਆਨਬਾਜ਼ੀ ਮੀਡੀਆ 'ਚ ਕਰ ਰਹੀ ਹੈ ਵੀ ਅਸੀਂ ਮੰਗਾਂ ਪੂਰੀਆਂ ਕਰਤੀਆਂ, ਕਿਸਾਨਾਂ ਨੂੰ ਐਮ ਐਸ ਪੀ ਦੇਤੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕਰਤੀ, ਸੁਪਰੀਮ ਕੋਰਟ 'ਚ ਵੀ ਹਲਫਨਾਮੇ ਦਾਖਲ ਹੋ ਗਏ। ਅਤੇ ਅਸੀਂ ਇਹ ਜਿਹੜੀ ਬੀਜੇਪੀ ਸਰਕਾਰ ਹੈ ਇਹਨੇ ਸਾਡੇ ਨਾਲ ਧੋਖਾ ਕੀਤਾ ਹੈ। ਅਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ ਇਹ ਕੇਵਲ ਪੰਜਾਬ 'ਚ ਨਹੀਂ ਰਹਿਣਾ। ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ, ਬਾਈ ਤਰੀਕ ਦੀ ਸਾਡੀ ਆਲ ਇੰਡੀਆ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਦੇ ਵਿੱਚ ਇਸ ਨੂੰ ਦੇਸ਼ ਪੱਧਰੀ ਬਣਾਇਆ ਜਾਊਗਾ। ਇਸ ਤੋਂ ਹੋਰ ਵੱਡੇ ਐਕਸ਼ਨ ਕੁਝ ਵੀ ਹੋ ਸਕਦੇ ਨੇ, ਜਿਵੇਂ ਟਰੈਕਟਰ ਸੜਕਾਂ 'ਤੇ ਖੜ੍ਹੇ ਕਰਨੇ ਜਾਂ ਮੰਨ ਲਓ ਵੀ ਕੋਈ ਹੋਰ ਵੀ ਐਕਸ਼ਨ ਹੋ ਸਕਦਾ ਵੀ ਲਗਾਤਾਰ ਰਾਬਤਾ, ਕੋਈ ਰੈਲੀਆਂ ਵਗੈਰਾ ਦਾ। ਅਸੀਂ ਆਲ ਇੰਡੀਆ ਪੱਧਰ 'ਤੇ ਫੈਸਲਾ ਲੈ ਕੇ ਇਹ ਪੂਰੇ ਦੇਸ਼ 'ਚ ਪ੍ਰੋਗਰਾਮ ਲੈ ਕੇ ਜਾਵਾਂਗੇ ਅਤੇ ਜਿੰਨੇ ਵੀ ਮਤਲਬ ਕਿ ਇਸ ਤੋਂ ਦੂਜੇ ਸੂਬਿਆਂ ਦੇ ਆਗੂ ਨੇ, ਸਾਡੇ ਵੱਡੇ ਆਗੂ ਜਿਹੜੇ ਸੰਯੁਕਤ ਕਿਸਾਨ ਮੋਰਚੇ 'ਚ ਪਹਿਲਾਂ ਕੰਮ ਕਰਦੇ ਰਹੇ, ਜਿਵੇਂ ਟਿਕੈਤ ਸਾਹਿਬ ਨੇ ਵੀ ਕਿਹਾ, ਉਹਨਾਂ ਸਾਰਿਆਂ ਨੇ ਉੱਥੇ ਸ਼ਾਮਲ ਹੋਣਾ ਬਾਈ ਤਰੀਕ ਨੂੰ ਅਤੇ ਅਸੀਂ ਕਰਾਂਗੇ। ਜਿਹੜੀਆਂ ਲੋਕਲ ਮੰਗਾਂ ਜਿਵੇਂ ਕੰਬਾਈਨਾਂ ਵਾਲੀ ਦੱਸ ਦਿੱਤੀ ਆ, ਮੈਂ ਦੁਹਰਾਉਣਾ ਚਾਹੁੰਦਾ ਉਹ ਗੱਲ ਦੁਬਾਰੇ, ਕਿਉਂਕਿ ਕਈ ਵਾਰੀ ਖਾਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਹਰਿਆਣੇ ਦਾ, ਪੁਲਿਸ ਮੁਲਾਜ਼ਮ, ਉਹ ਕੰਬਾਈਨ ਕੰਬਾਈਨਾਂ ਵਾਲੇ ਜਿਹੜੇ ਵੱਡੀ ਪੱਧਰ 'ਤੇ ਸਾਡੇ ਸਾਥੀ ਜਾਂਦੇ ਨੇ ਦੂਜੀਆਂ ਸਟੇਟਾਂ ਦੇ ਵਿੱਚ, ਕਿਉਂਕਿ ਹਾੜੀ ਦਾ ਸੀਜ਼ਨ ਹੈ ਜਿਹੜਾ ਉਹ ਲਗਭਗ ਫਰਵਰੀ ਦੇ ਵਿੱਚ ਗੁਜਰਾਤ ਤੋਂ ਸਟਾਰਟ ਹੋ ਜਾਂਦਾ ਹੈ, ਉਹਨਾਂ ਦੂਜੀਆਂ ਸਟੇਟਾਂ ਦੇ ਵਿੱਚ ਹਾੜੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ, ਉਹਨਾਂ ਤੋਂ ਰਿਸ਼ਵਤਖੋਰੀ ਵੀ ਲਈ ਜਾ ਰਹੀ ਹੈ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਨਹੀਂ ਸੰਯੁਕਤ ਕਿਸਾਨ ਮੋਰਚਾ ਇਹਦੇ 'ਤੇ ਸਖਤ ਕਦਮ ਉਠਾਊਗਾ। ਇੱਕ ਮਸਲਾ ਨਰਸਾਂ ਬਾਰੇ ਹੈ, ਘਾਬ ਦਾ ਜਿਹੜੀਆਂ ਕੋਠੀ ਦੀਆਂ ਸਾਡੇ ਏਮਜ਼ ਦਾ ਹੈ ਨਾ, ਨਰਸਾਂ ਨੂੰ ਉਹ ਸਸਪੈਂਡ ਕੀਤਾ ਹੋਇਆ ਹੈ, ਕੱਚੀਆਂ ਕੱਚੀਆਂ ਨਰਸਾਂ ਸੌਰੀ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਸੰਘਰਸ਼ ਦੇ ਨਾਲ ਹੈ, ਉਹਨਾਂ ਦੀ ਪਿੱਠ 'ਤੇ ਖੜ੍ਹਾ ਹੈ। ਅਤੇ ਇਸ ਤੋਂ ਇਲਾਵਾ ਜਿਹੜਾ ਟੌਰਚਰ ਮਤਲਬ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਕਿਸਾਨਾਂ 'ਤੇ ਕਰਨ ਦਾ ਯਤਨ ਕਰ ਰਹੀ ਹੈ, ਉਸ ਤੋਂ ਬਾਜ ਆਵੇ ਅਤੇ ਸਾਡੇ ਜਿਹੜੇ ਜਮਹੂਰੀ ਹੱਕ ਹੈ ਸੰਵਿਧਾਨ ਦੇ ਮੁਤਾਬਕ ਮਿਲੇ ਹੋਏ ਹੈ, ਉਹਨਾਂ ਨੂੰ ਬਹਾਲ ਰੱਖਿਆ ਜਾਵੇ ਅਤੇ ਨਹੀਂ ਇਸ 'ਤੇ ਅਸੀਂ ਸਖਤੀ ਦੇ ਨਾਲ ਅਗਲੇ ਪ੍ਰੋਗਰਾਮ ਵੱਡੇ ਦੇਵਾਂਗੇ।
ਇਹ ਜਿਹੜਾ ਵੀਹ ਇੱਕੀ ਬਾਈ ਦਾ ਹੈਗਾ, ਉਹ ਟਾਈਮਿੰਗ ਕੀ ਰਹੂਗੀ ਤੁਹਾਡੀ?
ਉਸ ਦੀ ਟਾਈਮਿੰਗ ਪਹਿਲੇ ਦਿਨ ਵੀਹ ਤਰੀਕ ਨੂੰ ਲਗਭਗ ਗਿਆਰਾਂ ਵਜੇ ਅਸੀਂ ਉਹ ਸ਼ੁਰੂ ਕਰਾਂਗੇ ਅਤੇ ਆਖਰੀ ਦਿਨ ਚਾਰ ਵਜੇ ਅਸੀਂ ਉਹ ਪ੍ਰੋਗਰਾਮ ਖਤਮ ਕਰਾਂਗੇ। ਜੇਕਰ ਉਸ ਤੋਂ ਕੋਈ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਕੇਂਦਰ ਪੱਧਰ ਦਾ ਆਉਂਦਾ ਤਾਂ ਉਸ ਨੂੰ ਮਤਲਬ ਰੈਗੂਲਰ ਕਰਨਾ ਜਾਂ ਨਹੀਂ ਕਰਨਾ, ਇਹ ਉਸ ਮੀਟਿੰਗ 'ਚ ਫੈਸਲਾ ਲੈ ਕੇ ਦੱਸਿਆ ਜਾਊ। ਰੈਗੂਲਰ ਵੀ ਕਰ ਸਕਦੇ ਹਾਂ ਜਾਂ ਹੋਰ ਵੀ ਵੱਡਾ ਐਕਸ਼ਨ ਕੋਈ ਦੇ ਸਕਦੇ ਹਾਂ, ਇਹ ਬਦਲ ਖੁੱਲ੍ਹਾ ਰਹੂਗਾ।